ਹਾਂਜੀ, ਜੈ ਹਿੰਦ ਦੋਸਤੋ, God is One TV ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਦਸੰਬਰ ਮਹੀਨਾ 2024, ਸੰਗਰੂਰ ਜ਼ਿਲ੍ਹੇ ਦੇ ਪਿੰਡ ਧਾਂਦਰਾ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕ੍ਰਿਸਮਸ ਦੇ ਦੌਰਾਨ ਚਰਚ ਤੇ ਹਮਲਾ ਕਰਕੇ ਸੰਗਤਾਂ ਨਾਲ ਮਾਰ ਕੁਟਾਈ ਵੀ ਕੀਤੀ ਗਈ ਅਤੇ ਚਰਚ ਵੀ ਬੰਦ ਕਰਵਾਇਆ ਗਿਆ। ਚਰਚ ਪ੍ਰਬੰਧਕਾਂ ਵੱਲੋਂ ਇਸ ਸੰਬੰਧੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਨੂੰ ਜਦ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਤਾਂ ਉਹਨਾਂ ਵੱਲੋਂ ਤੁਰੰਤ ਐਕਸ਼ਨ ਲਿਆ ਗਿਆ।
ਸੋ ਅਸੀਂ ਪਵਿੱਤਰ ਆਤਮਾ ਚਰਚ, ਪਿੰਡ ਧਾਂਦਰਾ, ਜ਼ਿਲ੍ਹਾ ਸੰਗਰੂਰ ਦੀ ਚਰਚ ਵਿੱਚੋਂ ਗੱਲ ਕਰ ਰਹੇ ਹਾਂ। ਸੋ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਤੋਂ 4 ਮੰਥ ਪਹਿਲਾਂ ਇਸ ਚਰਚ ਉੱਤੇ ਵਿਰੋਧੀਆਂ ਵੱਲੋਂ ਅਟੈਕ ਕੀਤਾ ਗਿਆ, ਜਿਸ ਅਟੈਕ ਵਿੱਚ ਬਹੁਤ ਜ਼ਿਆਦਾ ਮਾਰਕੁੱਟ ਹੋਈ ਔਰ ਵਿਰੋਧੀਆਂ ਨੇ ਕਲੀਸਿਆ ਉੱਤੇ ਰੌਡਸ ਨਾਲ ਹਮਲਾ ਕੀਤਾ। ਸੋ ਉਸ ਤੋਂ ਬਾਅਦ ਅਸੀਂ ਖੁਦਾਵੰਦ ਅੱਗੇ ਪ੍ਰਾਰਥਨਾ ਕੀਤੀ ਕਿ ਖੁਦਾਵੰਦ, ਸਾਡੇ ਲਈ ਕੋਈ ਡਿਵਾਈਨ ਹੈਲਪਰ ਨੂੰ ਭੇਜ ਕਿ ਜਿਸ ਨਾਲ ਸਾਡੀ ਚਰਚ ਓਪਨ ਹੋਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਅਟੈਕ ਕਾਰਨ ਸਾਡੀ ਚਰਚ 4 ਮੰਥ ਤੋਂ ਬਿਲਕੁਲ ਬੰਦ ਪਈ ਸੀ, ਕਲੋਜ਼ ਸੀ, ਉਸ ਤੋਂ ਬਾਅਦ ਖੁਦਾ ਨੇ ਸਾਡੇ ਉੱਤੇ ਕਿਰਪਾ ਕੀਤੀ ਔਰ ਖੁਦਾਵੰਦ ਨੇ ਅੰਕੁਰ ਨਰੂਲਾ ਮਿਨਿਸਟਰੀ ਦੇ ਪ੍ਰੈਜ਼ੀਡੈਂਟ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਨਾਲ ਸਾਡੀ ਮੁਲਾਕਾਤ ਕਰਵਾਈ ਔਰ ਸਾਡੀ ਉਹਨਾਂ ਨਾਲ ਮੀਟਿੰਗ ਹੋਈ, ਜਿਸ ਮੀਟਿੰਗ ਵਿੱਚ ਉਹਨਾਂ ਸਾਨੂੰ ਵਿਸ਼ਵਾਸ ਵੀ ਦਿਵਾਇਆ ਕਿ ਤੁਹਾਡੀ ਚਰਚ ਜ਼ਰੂਰ ਓਪਨ ਹੋਏਗੀ। ਔਰ ਜਤਿੰਦਰ ਮਸੀਹ ਗੌਰਵ ਜੀ ਨੇ ਸਾਨੂੰ ਹਾਈ ਕੋਰਟ ਤੋਂ ਆਰਡਰ ਪ੍ਰੋਵਾਈਡ ਕੀਤੇ ਔਰ ਉਸ ਤੋਂ ਬਾਅਦ ਸਾਡੀ ਐਸਐਸਪੀ ਸਰ ਨਾਲ ਮੀਟਿੰਗ ਹੋਈ। ਐਸਐਸਪੀ ਸਰ ਨਾਲ ਮੀਟਿੰਗ ਕਰਨ ਤੋਂ ਬਾਅਦ ਉਹਨਾਂ ਸਾਡੀ ਜੋ ਮੀਟਿੰਗ ਹੋਈ, ਉਸ ਤੋਂ ਬਾਅਦ ਸਾਡੀ ਚਰਚ ਓਪਨ ਹੋਈ। ਅੱਜ ਖੁਦਾਵੰਦ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਚਰਚ ਓਪਨ ਹੋ ਚੁੱਕੀ ਹੈ। ਅੱਜ ਕੋਈ ਵਿਰੋਧ ਨਹੀਂ ਹੈ, ਸ਼ਾਂਤੀਮਈ ਤਰੀਕੇ ਨਾਲ ਖੁਦਾਵੰਦ ਦੀ ਚਰਚ ਲੱਗ ਰਹੀ ਹੈ, ਲੋਕ ਬਚਾਏ ਜਾ ਰਹੇ ਹੈ, ਲੋਕ ਸ਼ਿਫਾ ਪਾ ਕੇ ਇਸ ਹਜ਼ੂਰੀ ਵਿੱਚ ਜਾ ਰਹੇ ਹੈ। ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਤਿੰਦਰ ਮਸੀਹ ਗੌਰਵ ਜੀ ਦਾ ਵੀ ਬਹੁਤ ਬਹੁਤ thanks ਕਰਦਾ।
Hallelujah.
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 सबको जय मसीह की।
ਪ੍ਰਸ਼ਾਸਨ ਨੇ ਚਰਚ ਤੇ ਪਾਬੰਦੀ ਲਗਾਈ ਹੋਈ ਹੈ, ਪ੍ਰਸ਼ਾਸਨ ਦੇ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੇ ਵਿਚਾਲੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਪੂਰੇ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ ਤੇ ਦੋਵੇਂ ਧਿਰਾਂ ਜੋ ਕਿ ਇਲਜ਼ਾਮ ਇੱਕ ਦੂਜੇ ਤੇ ਲਗਾ ਰਹੀਆਂ ਨੇ, ਉਹਨਾਂ ਇਲਜ਼ਾਮਾਂ ਦੇ ਆਧਾਰ ਤੇ ਪੂਰੇ ਮਾਮਲੇ ਦੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਕਿ ਕੀ ਮਸਲਾ ਕੀ ਹੈ, ਪੂਰਾ ਵਿਵਾਦ ਕੀ ਹੈ, ਹੁਣ ਤੱਕ ਦੀ ਅਪਡੇਟ ਕੀ ਹੈ?
ਤਾਂ ਬਿਲਕੁਲ ਪਰਮਿੰਦਰ, ਹੁਣ ਤੱਕ ਦੀ ਅਪਡੇਟ
ਹਾਲੇਲੂਇਆ! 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 ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਪਰਮੇਸ਼ਵਰ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਵੀ ਇੱਕ ਵਾਰੀ ਫੇਰ ਮਸੀਹ ਭਾਈਚਾਰੇ ਦੀ ਜਿੱਤ ਹੋਈ ਆ। ਪਿਛਲੇ ਦਿਨਾਂ ਦੇ ਵਿੱਚ ਸੰਗਰੂਰ ਦੇ ਪਿੰਡ ਧਾਂਦਰਾ ਦੇ ਵਿੱਚ ਸਾਡੇ ਪਰਮੇਸ਼ਵਰ ਦੇ ਦਾਸ ਨੂੰ ਇੱਕ ਨੂੰ ਮਾਰਿਆ ਗਿਆ ਸੀ ਔਰ ਸਾਡੇ ਭੈਣ ਭਰਾਵਾਂ ਨੂੰ ਕੁੱਟਿਆ ਗਿਆ ਸੀ ਔਰ ਸ਼ਰਾਰਤੀ ਅਨਸਰਾਂ ਵੱਲੋਂ ਇਹ ਕਿਹਾ ਗਿਆ ਸੀ ਵੀ ਤੁਹਾਡੀ ਇੱਥੇ ਚਰਚ ਨਹੀਂ ਲੱਗਣ ਦੇਵਾਂਗੇ। ਸੋ ਪਰਮੇਸ਼ਵਰ ਨੇ ਸਾਡਾ ਸਾਥ ਦਿੱਤਾ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਟੀਮ ਉੱਥੇ ਗਈ ਔਰ ਹਾਈ ਕੋਰਟ ਵੀ ਸਾਨੂੰ ਜਾਣਾ ਪਿਆ ਇਸ ਮਾਮਲੇ ਦੇ ਵਿੱਚ। ਹਾਈ ਕੋਰਟ ਜਾ ਕੇ ਜੱਜ ਸਾਹਿਬ ਕੋਲ ਆਰਡਰ ਲੈ ਕੇ ਐਸਐਸਪੀ ਸਾਹਿਬ ਕੋਲ ਗਏ। ਐਸਐਸਪੀ ਸਾਹਿਬ ਨੂੰ ਉਹ ਆਰਡਰਾਂ ਦੀ ਕਾਪੀ ਦਿੱਤੀ ਵੀ ਸਾਨੂੰ ਸੰਵਿਧਾਨ ਜਿਹੜਾ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਦਾ ਇਜਾਜ਼ਤ ਦਿੰਦਾ। ਔਰ ਉਹ ਕਾਪੀ ਜਿਹੜੀ ਅਸੀਂ ਕੋਰਟ ਤੋਂ ਲੈ ਕੇ ਜਦੋਂ ਐਸਐਸਪੀ ਸਾਹਿਬ ਨੂੰ ਦਿਖਾਈ, ਔਰ ਫੌਰਨ ਤੌਰ ਤੇ ਉਹਨਾਂ ਨੇ ਸਾਡੇ ਨੂੰ ਸਿਕਿਉਰਿਟੀ ਦਿੱਤੀ ਚਰਚ ਨੂੰ। ਔਰ ਖੁਸ਼ੀ ਦੀ ਗੱਲ ਇਹ ਆ ਵੀ ਉਹ ਚਰਚ ਸੰਗਰੂਰ ਦੇ ਵਿੱਚ ਲੱਗ ਚੁੱਕਾ। ਔਰ ਵਿਰੋਧੀ ਜਿਹੜੇ ਸੀ, ਜਿਹੜੇ ਕਹਿੰਦੇ ਸੀ ਵੀ ਇਹ ਚਰਚ ਨਹੀਂ ਲੱਗਣ ਦੇਵਾਂਗੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਚਰਚ ਲੱਗ ਰਿਹਾ ਵਾ ਔਰ ਫੁੱਲ ਸਿਕਿਉਰਿਟੀ ਵੀ ਕੱਲ੍ਹ ਮਿਲੀ ਆ। ਔਰ ਮੈਂ ਦੱਸਣਾ ਚਾਹੁੰਦਾ ਵੀ ਮਸੀਹ ਭਾਈਚਾਰੇ ਦੀ ਸੇਵਾ ਇਦਾਂ ਹੀ ਅਸੀਂ ਕਰਦੇ ਰਵਾਂਗੇ। ਜਿੱਥੇ ਕਿਤੇ ਵੀ ਸਾਨੂੰ ਪਤਾ ਲੱਗੇਗਾ ਵੀ ਸਾਡੇ ਮਸੀਹ ਭੈਣ ਭਰਾਵਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਸਾਡੇ ਪਰਮੇਸ਼ਵਰ ਦੇ ਦਾਸਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉੱਥੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਅੱਗੇ ਆ ਕੇ ਕੰਮ ਕਰੇਗੀ। ਔਰ ਜੋ ਬੀਤੇ ਸਮੇਂ ਦੇ ਵਿੱਚ ਅਸੀਂ ਕੰਮ ਜਿੱਦਾਂ ਕੀਤਾ, ਔਰ ਨਾ ਡਬਲ ਗ੍ਰੇਸ ਦੇ ਨਾਲ ਅਸੀਂ ਕੰਮ ਕਰਾਂਗੇ ਔਰ ਵਿਰੋਧੀਆਂ ਦੇ ਦੰਦ ਏਦਾਂ ਹੀ ਖੱਟੇ ਕਰਦੇ ਰਵਾਂਗੇ। ਸੋ ਸਾਰਿਆਂ ਨੂੰ ਜੈ ਮਸੀਹ ਦੀ, ਧੰਨਵਾਦ। ਹਾਲੇਲੂਇਆ, ਹਾਲੇਲੂਇਆ।